ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਮੇਰੇ ਵੀਰ tractor ਵਾਲੇ ਆਏ ਨੇ, ਜਿਹੜੇ tractor ਲੈ ਕੇ ਆਏ ਨੇ, ਬੜੇ ਧੰਨਤਾ ਦੇ ਯੋਗ ਹੋ, ਤੁਸੀਂ ਆਪਣੀ ਲੜਾਈ ਲੜ ਰਹੇ ਹੋ।
ਚੱਲ ਚਲੋ।
ਜਾਂ ਅਜੇ ਤੱਕ ਮੋਰਚਾ ਕਿਸ ਪੜਾਅ ਤੇ ਖੜਾ ਹੈ, ਇਹਦੇ ਬਾਰੇ ਵਿਚਾਰਾਂ ਜਿਹੜੀਆਂ ਆਪਾਂ ਇੱਥੋਂ
ਚੱਲ ਚੱਲ ਚੱਲ, ਦੁਕਾਨ ਤੱਕ ਆਏ ਕਰ।
ਜ਼ਿਆਦਾ ਇਸ ਤਰ੍ਹਾਂ ਕ੍ਰਾਸਿੰਗ ਨਾ ਕੀਤੀ ਜਾਵੇ, ਕਿਉਂਕਿ ਟੋਲ ਫ੍ਰੀ ਹੈ। ਆ ਜਿਹੜਾ ਇੱਕ ਇਹਨਾਂ ਨੇ ਡੰਡਾ ਜਿਹਾ ਲਾਇਆ, ਮੇਰੇ ਭਰਾਵਾਂ ਨੂੰ ਚਲੋ ਠੀਕ ਹੈ ਜੀ।
ਪਰ ਮੋੜ।
ਆਪਣਾ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਹੈ, ਇਹਦੇ ਲਈ ਸਟੇਜ ਸ਼ੁਰੂ ਕਰਨੀ ਹੈ ਤੇ ਜਿਹੜੇ ਵੀਰਾਂ ਨੇ ਆਪਣੇ ਵਿਚਾਰ ਰੱਖਣੇ ਹੈ, ਉਹ ਸਾਡੇ
ਹਰੇਕ 15 ਦਿਨਾਂ ਬਾਅਦ ਤਰੀਕ ਪੈਂਦੀ ਹੈ। ਰਾਹ ਕਾਹਤੋਂ ਬੰਦ ਕਰੀ ਜਾਂਦੇ? ਕੋਈ ਯੂਨੀਅਨ ਵਾਲਾ ਪੁੱਛਦਾ ਨਹੀਂ।
ਕਿ ਉਹ ਇੱਥੇ ਆਉਣ ਮੇਰੇ ਕੋਲ।
ਬਾਈ ਜੀ, ਸਾਰੇ tractor ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਜਗ੍ਹਾ ਸਟੇਜ ਵੀ ਚਲਾਉਣੀ ਹੈ, ਕੋਈ ਅੱਧਾ ਘੰਟਾ ਬੋਲਾਂਗੇ ਮੇਰੇ ਵੀਰੋ। ਸਾਰੇ ਖੜੇ ਖੜੇ ਸਿਕੰਦਰ ਸਿੰਘ ਜੀ, ਮੈਂ ਵੀ ਸਿਕੰਦਰ, ਉਹ ਭਰਾਵੋ, ਇੱਥੇ ਨਾ ਗੱਲਾਂ ਮਾਰੋ।
ਡਿਵਾਈਡ ਕਰਕੇ ਦਿੰਦੇ ਹੁੰਦੇ, ਬੰਦਾ ਲਾਂਭਾ ਨਾ।